ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤਿਹ ਦੀ ਸਾਂਝ ਕਰੀਏ ਗਜਵਜ ਕੇ ਆਖੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਸ਼ਬਦ ਸਾਂਝਾ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ ਧਰਬ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਤੇ ਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ ਸਤ ਸੰਗਤ ਹੈ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਸਾਲਾਂ ਤੋਂ ਬੰਨੇ ਹੋਏ ਪੁਰਾਣੇ ਕੰਮ ਵੀ ਪਾਣੀ ਵਗ ਚੱਲ ਪੈਣਗੇ ਕੀਤਾ ਕਰਾਇਆ 21 ਦਿਨ ਦੇ ਵਿੱਚ ਟੁੱਟ ਜਾਵੇਗਾ ਤੁਸੀਂ ਸਿਰਫ ਇਸ ਸ਼ਬਦ ਦਾ ਜਾਪ ਸਾਤ ਸੰਗਤ ਜੀ ਰੋਜ਼ 11 ਵਾਰ 21 ਦਿਨ ਕਰਨਾ ਹੈ ਸਾਤ ਸੰਗਤ ਜੀ ਇਸ ਦੇ ਨਾਲ ਤੁਹਾਡਾ ਕੀਤਾ ਕਰਾਇਆ ਸਭ ਕੁਝ ਟੁੱਟ ਜਾਵੇ ਕੰਮ ਪਾਣੀ ਮੰਗ ਚੱਲ ਪਵੇਗਾ ਸਾਤ ਸੰਗਤ ਹੈ ਜੀ ਅਤੇ ਸੰਤ ਬਾਬਾ ਅਜੀਤ ਸਿੰਘ ਜੀ ਦੇ ਆ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਤ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸਨ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਨੇ ਕਿਹਾ ਹਾਜ਼ਰੀ ਲਗਵਾਉਣਾ ਜੀ ਸਾਤ ਸੰਗਤ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬੜੀਆਂ ਰਵੇ ਸਾਤ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸ਼ਾਂਤ ਕੌਂਦੇ ਹਾਂ ਸਾਤ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਅਜੇਆ ਸ਼ਬਦ ਸਾਂਝਾ ਕਰਾਂਗੇ ਜਿਸ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਰੁਕੇ ਹੋਏ ਸਾਰੇ ਕੰਮ ਚੱਲ ਪੈਗੇ ਜੇਕਰ ਤੁਹਾਡਾ ਕੋਈ ਵੀ ਕੰਮ ਕਿੰਨਾ ਚਿਰਾਂ ਤੋਂ ਸਾਲਾਂ ਤੋਂ ਰੁਕਿਆ ਹੋਇਆ ਹੈ ਸਾਧ ਸੰਗਤ ਜੀ ਤੁਸੀਂ ਉਸ ਨੂੰ ਚਲਾਉਣ ਦੀ ਬਹੁਤ ਕੋਸ਼ਿਸ਼ ਕੀਤੀ ਅਰਦਾਸਾਂ ਵੀ ਕੀਤੀਆਂ ਤੇ ਕਰ ਵੀ ਰਹੇ ਹੋ ਸਾਧ ਸੰਗਤ ਜੀ ਪਰ ਅਜੇ ਤੱਕ ਨਹੀਂ ਚੱਲਿਆ ਸਾਤ ਸੰਗਤ ਜੀ ਗੁਰਬਾਣੀ ਦੇ ਇਸ ਸ਼ਬਦ ਵਾਰੇ ਦੱਸਾਂਗੇ ਜੋ ਪੁਰਾਣੇ ਤੋਂ ਪੁਰਾਣੇ ਕੰਮ ਨੂੰ ਵੀ ਚਲਾ ਦੇਵੇਗਾ ਚਾਹੇ ਤੁਹਾਡਾ ਕੰਮ ਕਿਸੇ ਜਾਦੂਗਰ ਨੇ ਜਾਦੂ ਕਰਕੇ ਬੰਨਿਆ ਹੋਇਆ ਹੈ ਸਾਤ ਸੰਗਤ ਜੀ ਉਹ ਵੀ ਟੁੱਟ ਜਾਵੇਗਾ ਦਿਨਾਂ ਦੇ ਵਿੱਚ ਹੀ ਤੁਹਾਡਾ ਕੰਮ ਪਾਣੀ ਵਾਂਗ ਚੱਲ ਪਵੇਗਾ ਸਾਤ ਸੰਗਤ ਜੀ ਗੁਰੂ ਮਹਾਰਾਜ ਕਿਰਪਾ ਕਰ ਦੇਣਗੇ ਇਸ ਵੱਤੀ ਵੇਦੀ ਥੋੜੀ ਅਲੱਗ ਹੈ ਤੁਸੀਂ ਆਪਣੇ ਨੇੜੇ ਦੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਕਰਨਾ ਹੈ 사ਸੰਗਤ ਜੀ ਇਸ ਨੂੰ 11 ਵਾਰ ਰੋਜ਼ ਸਵੇਰੇ ਜਾਂ ਸ਼ਾਮ ਨੂੰ ਕਰਨਾ ਹੈ ਤੇ 21 ਦਿਨ ਕਰਨਾ ਹੈ 사ਸੰਗਤ ਜੀ ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਣਾ ਹੈ 사ਸੰਗਤ ਜੀ ਇਸ਼ਨਾਨ ਕਰਕੇ ਸੁੱਚੇ ਕੱਪੜੇ ਪਾ ਕੇ ਜਾਣਾ ਹੈ 사ਸੰਗਤ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਤੁਸੀਂ ਇੱਕ ਸਾਈਡ ਤੇ ਬੈਠ ਕੇ ਇਸ ਸ਼ਬਦ ਦਾ ਜਾਪ 11 ਦਿਨ ਕਰਨਾ ਹੈ 사ਤ ਸੰਗਤ ਜੀ ਇਸ ਦੇ ਉਪਰੰਤ ਤੁਸੀਂ ਵਾਈ ਗੁਰਜੀ ਅੱਗੇ ਅਰਦਾਸ ਕਰਨੀ ਹੈ ਕਿ ਵਾਈ ਗੁਰਜੀ ਸਾਡੇ ਸਾਰੇ ਕੰਮ ਠੀਕ ਕਰ ਦੇਣ 사ਤ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸ਼ਬਦ ਦੀ ਸਾਲ ਪਾਉਂਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏ ਓਮਕਾਰ ਸਤਨਾ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ नानक होसी पी सच जी सहाय एक्योकार समकर्तापर निरप निर्वैर अकल अजुनी जप आद सच जुगात सच हैप्पी सच नानक होसी पी सच वाहे जी सहाय करता पूरक निर्प निर्वैर अकाल मूरत अजुनी सैबंग गुरुप्रसाद युगाश हैप्पी सच नानक होसी पी सच वागुरुजी सहाय ओंकार सतनाम करता पूरक निरप निरवैर ਅਕਾਲ ਮੂਰਤ ਅਜੁਨੀ ਸਭ ਗੁਰ ਪ੍ਰਸਾਦ ਜਪ ਆਸਤ ਜੁਗਾਦ ਸਚ ਹੈ ਪੀ ਸਚ ਨਾਨਕ ਹੋਸੀ ਭੀ ਸਚ ਵਾਹਿਗੁਰੂ ਜੀ ਸਹਾਇ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਰ निर्वैर अकलमूर्त अर्जुनी सेबं गुरुप्रसाद जप आज सच जुगा सच हैप्पी सच नानक होसी पी सच वाहे गुरु जी सहाय करता पूरक निर्प निर्वैर अकल मूर्त अजुनी सेब गुरुप्रसाद जत् सच जुगात सच हैप्पी सच नानक होसी पी सच वाहे जी सहाय एक्यंकार सतनाम पूरक कर्तापूरक नेर नेरपौ निरवैर अकलमूर्त अजुनी सेबं प्रसाद जप आसच जुगात् सच हैप्पी सच, है सच नानक होसी पी सच वाहे गुरु जी सहाय एक ओंकार सतनाम करता पूर निरपो निरवार अकाल मूरत अजन्मी सैभ गुरप्रसाद जप आत् सच जुगत सच हैप्पी सच नानक होसी पी सच वाहे गुरु जी सहाय एकोङ्कार सतनाम पूरक निरप निर्वैर अकाल मूरत अजुनी प्रसाद, जब आद सच, जुगाद सच, है पी सच नानक होसी पी सच वागुरुजी सहाय ओंकार सतनाम कर्तापूरक निर्प निर्वैर मूरत अजुनी जप गुरुप्रसाद सच जुगाद सच हैप्पी सच नानक होसी ਈ ਸਚ ਵਾਹਿਗੁਰੂ ਜੀ ਸਹਾਈ ਏਕ ਓਕਾਰ ਸਤਨਾਮ ਕਰਤਾ ਪੂਰਕ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚ ਜੁਗਾ ਸਚ ਹੈਪੀ ਸੱਚ ਨਾਨਕ ਹੋਸੀ ਪੀ ਸੱਚ ਵਾਹਿਗੁਰੂ ਜੀ ਸਹਾਇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਇੱਕ ਵਾਰੀ ਦੀ ਗੱਲ ਹੈ ਭਾਈ ਇੱਕ ਬੀਬੀ ਸਤ ਮਹਾਂਪੁਰਸ਼ਾਂ ਜੀ ਦੇ ਦਰਸ਼ਨ ਕਰਨ ਲਈ ਹੰਸਾੜੀ ਸਾਹਿਬ ਚਲੀ ਗਈ ਸਾਧ ਸੰਗਤ ਜੀ ਉਹ ਵੀ ਬੀਬੀ ਇਸੇ ਤਰ੍ਹਾਂ ਹੀ ਬਹੁਤ ਦੁਖੀ ਸੀ ਸਾਧ ਸੰਗਤ ਜੀ ਉਹਦਾ ਕੋਈ ਵੀ ਕੰਮ ਨਹੀਂ ਸੀ ਚੱਲਦਾ ਸਾਧ ਸੰਗਤ ਜੀ ਜਦੋਂ ਉਹ ਬਾਬਾ ਜੀ ਨੂੰ ਮੱਥਾ ਟੇਕਣ ਲੱਗੀ ਸਾਧ ਸੰਗਤ ਜੀ ਉਹ ਫੁੱਟ ਫੁੱਟ ਕੇ ਰੋਣ ਲੱਗ ਪਈ ਸਾਧ ਸੰਗਤ ਜੀ ਤਦ ਬਾਬਾ ਜੀ ਨੇ ਕਿਹਾ ਭਾਈ ਬੀਬੀ ਕੀ ਹੋਇਆ ਕਹਿੰਦੀ ਮਹਾਂਪੁਰਸ਼ੋ ਮੈਂ ਰੋਵਾਂ ਨਾ ਤੇ ਹੋਰ ਕੀ ਕਰਾਂ ਕਹਿੰਦੇ ਭਾਈ ਹੋਇਆ ਕੀ ਕਹਿੰਦੀ ਬਾਬਾ ਜੀ ਮੈਂ ਜਿਹੜੇ ਕੰਮ ਨੂੰ ਵੀ ਹੱਥ ਪਵਨੀ ਆ ਕੋਈ ਕੰਮ ਨਹੀਂ ਸਿਰੇ ਚੜਦਾ ਸਾ ਸੰਗਤ ਜੀ ਤਾਂ ਬਾਬਾ ਜੀ ਨੇ ਉਸ ਸ਼ਬਦ ਵਾਰੇ ਦੱਸਿਆ ਸਾ ਸੰਗਤ ਜੀ ਤਾਂ ਬਾਬਾ ਜੀ ਨੇ ਕਿਹਾ ਭਾਈ ਬੀਬਾ ਬਚਨਾਂ ਨੂੰ ਮੰਨੇਗੀ ਕਹਿੰਦੀ ਹਾਂਜੀ ਬਾਬਾ ਜੀ ਤਾਂ ਉਸ ਬੀਬੀ ਨੇ ਸੰਤ ਮਹਾਂਪੁਰਸ਼ਾਂ ਜੀ ਦੇ ਬਚਨਾਂ ਅਨੁਸਾਰ ਸਾਥ ਸੰਗਤ ਜੀ ਇਹ ਸ਼ਵਦਾ ਜਾਪ 21 ਦਿਨ ਕੀਤਾ ਤੇ 11 ਵਾਰ ਰੋਜ਼ ਸਾਥ ਸੰਗਤ ਜੀ ਉਸਨੇ ਆਪਣੇ ਨੇੜੇ ਦੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਇਹ ਸ਼ਵਦਾ ਜਾਪ ਕੀਤਾ ਸਾਥ ਸੰਗਤ ਜੀ ਤੁਸੀਂ ਸੱਚ ਨਹੀਂ ਮੰਨੋਗੇ ਤਾਂ 21 ਦਿਨ ਦੇ ਵਿੱਚ ਉਸ ਦਾ ਕੀਤਾ ਕਰਾਇਆ ਟੁੱਟ ਗਿਆ ਸਾਥ ਸੰਗਤ ਜੀ ਉਸ ਦਾ ਕੰਮ ਵੀ ਪਾਣੀ ਵਾਂਗ ਚੱਲ ਪਿਆ ਸਾਥ ਸੰਗਤ ਜੀ तो तरह ही भाई बाबा जी को फिर नमश कर तो उसने दसिया कि बाबा जी ती जो दसाया उस नाल ही मेरा सारा काम ठीक हो गया है सत संगत जी ये संत महापुरुषा जी के बचन अनुसार सास संंगत जी इस शब्द को इक्की दिन ग्यारह बार रोज़ करना है सास संंग जी ती अपने नेड़े दे ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਇੱਕ ਸਾਈਡ ਤੇ ਬੈਠ ਕੇ ਇਸ ਸ਼ਬਦ ਦਾ ਜਾਪ ਸੱਚੇ ਮਨ ਦੇ ਨਾਲ ਗੁਰੂ ਦੇ ਨਾਲ ਮਨ ਨੂੰ ਜੋੜ ਕੇ ਫਿਰ ਕਰਨਾ ਹੈ ਸਾ ਸੰਗਤ ਜੀ ਸਾ ਸੰਗਤ ਜੀ ਇਹ ਨਹੀਂ ਹੋਣਾ ਚਾਹੀਦਾ ਇੱਕ ਪਾਸੇ ਤੁਸੀਂ ਪਾਠ ਕਰੀ ਜੋ ਦੂਸਰੇ ਪਾਸੇ ਤੁਸੀਂ ਬੁਰੇ ਕੰਮ ਕਰੀ ਜੋ ਸਾ ਸੰਗਤ ਜੀ ਉਸ ਦਾ ਵੀ ਫਲ ਨਹੀਂ ਮਿਲਦਾ ਸਾ ਸੰਗਤ ਜੀ ਤੁਸੀਂ ਸੱਚੇ ਮਨ ਦੇ ਨਾਲ ਵਾਇਗਰੂ ਨੂੰ ਜਾਤ ਕਰਕੇ ਇਸ ਸ਼ਬਦ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਤੁਹਾਡੇ ਸਾਰੇ ਕਾਰਜ ਇਰਾਸ ਹੋ ਜਾਣਗੇ ਸਾਧ ਸੰਗਤ ਜੀ ਇਹ ਸੀ ਆਪਣਾ ਅੱਜ ਦਾ ਸ਼ਬਦ ਸਾਧ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਥ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਾਉਣਾ ਜੀ ਸਾਥ ਸੰਗਤ ਜੀ ਤਾਂ ਜੋ ਆਪ ਜੀ ਦਾ ਮੇਰ ਭਰਿਆ ਹੱਥ ਆਪ ਜੀ ਦੇ ਪਰਿਵਾਰ ਤੇ ਤੇ ਆਪ ਜੀ ਤੇ ਬਣਿਆ ਰਹੇ ਸਾਥ ਸੰਗਤ ਜੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ